ਇੱਥੇ ਇੰਨੀ ਦੇਰ ਵੀ ਇਹ ਬੱਚੇ ਪੜ੍ਹਨ ਵਾਲੇ ਕਿੰਨੀ ਚਾਹੀਦੇ ਆ?
ਪਹਿਲਾਂ ਬੇਸ ਬੇਸ ਹੀ ਜਿਹਦੇ ਬਣਾਉਣੇ, ਉਹਨਾਂ ਬੱਚਿਆਂ ਨੂੰ ਸਮਝਾਵਾਂਗੇ ਤੇ ਫਿਰ ਹੀ ਅਗਲੀ ਵਾਰ ਲਿਆਉਣਾ। ਤਜਰਬਾ ਹੋ ਗਿਆ ਨਾ ਬੰਦੇ ਨੂੰ, ਬਹੁਤ ਤਜਰਬਾ ਹੋ ਗਿਆ ਕੰਮ ਦਾ, ਹਰ ਕੰਮ ਦੇ ਵਿੱਚ ਜਦੋਂ ਨੇ ਸਾਨੂੰ ਸ਼ਹੀਦਾਂ ਦੇ ਬੜੇ ਬੜੇ ਚਮਤਕਾਰ ਦੱਸੇ ਆ ਕਿ ਉੱਥੋਂ ਸਾਨੂੰ ਪ੍ਰਤੱਖ ਹੋਇਆ ਕਿ ਬਾਬਾ ਸੁੱਖਾ ਸਿੰਘ ਜੀ ਜਿੰਦਾ ਸ਼ਹੀਦ ਨੇ। ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਦਾ ਜਾਂ ਸਾਡੀ ਸੰਸਥਾ ਦੇ ਸਾਰੇ ਹੀ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਤੇ ਅਹੁਦੇਦਾਰ ਸਾਹਿਬਾਨਾਂ ਦਾ ਇੱਕੋ ਇੱਕ ਮਕਸਦ ਆ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਆ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਉਹਦਾ ਕਾਰਨ ਇਹ ਆ, ਘਰ ਦੇ ਵਿੱਚ ਸੁੱਖ ਤਾਂ ਹੁੰਦਾ ਜੇ ਸਾਰੇ ਬੱਚੇ ਰੁਜ਼ਗਾਰ ਕਰਦੇ ਹੋਣ, ਕੰਮ ਕਰਦੇ ਹੋਣ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮਾਇਆ ਗੁਜਰਾਨ, ਇਸਤਰੀ ਅਮਾਨ ਤੇ ਪੁੱਤਰ ਨਿਸ਼ਾਨ। ਸੰਸਾਰ ਦੇ ਵਿੱਚ ਸਮਾਂ ਬਤੀਤ ਕਰਨ ਵਾਸਤੇ ਮਾਇਆ ਦੀ ਬੜੀ ਅਹਿਮ ਲੋੜ ਹੈ। ਸੰਸਥਾ ਦਾ ਮੁੱਖ ਕੰਮ ਆ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕਿਹਾ, ਸੋ ਕੋ ਮੰਦਾ ਆਖੀਏ ਜਿਸ ਜੰਮੇ ਰੈਦਾਨ। ਜਿਹੜੀਆਂ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਉਹ ਸਿਲਾਈ ਸਿੱਖਣ, ਸਿਲਾਈ ਸਿੱਖ ਕੇ ਆਪਣੇ ਸਹੁਰਿਆਂ ਦੇ ਘਰ ਜਾਣ, ਉੱਥੇ ਜਾ ਕੇ ਦਸਾਂ ਵੀਹਾਂ ਪੰਜਾਹ ਬੱਚਿਆਂ ਨੂੰ ਹੋਰ ਸਿਖਾਉਣ ਤੇ ਉਹ ਰੁਜ਼ਗਾਰ ਵੱਧਦਾ ਜਾਏ। ਜਿਹੜਾ ਬੱਚਾ ਸਿੱਖ ਕੇ ਜਾਵੇ ਉਹ ਕਿਸੇ ਦੇ ਸਿਰ ਦੇ ਉੱਤੇ ਬੋਝ ਨਾ ਬਣ ਸਕੇ, ਨਾ ਆਪਣੇ ਮਾਤਾ ਪਿਤਾ ਦੇ ਸਿਰ ਤੇ ਬੋਝ ਬਣ ਸਕੇ, ਨਾ ਸਹੁਰੇ ਪਰਿਵਾਰ ਤੇ ਕਿਸੇ ਦੇ ਬਣ ਸਕੇ। ਜਿਹੜੇ ਬੱਚੇ ਟਿਊਸ਼ਨ ਪੜ੍ਹਾਉਣ, ਟਿਊਸ਼ਨ ਦਾ ਮਤਲਬ ਕੀ ਹੈ? ਟਿਊਸ਼ਨ ਦਾ ਮਤਲਬ ਇਹ ਹੈ ਕਿ ਸਾਡੇ ਥੋੜ੍ਹੇ ਸਮੇਂ ਦੇ ਵਿੱਚੋਂ ਪੰਜ ਸੱਤ ਸਾਲ ਤੋਂ ਇੱਕ ਸਾਨੂੰ ਬਿਮਾਰੀ ਲੱਗ ਗਈ ਹੈ ਘੁਣ ਵਾਂਗੂ ਸਿੱਖ ਧਰਮ ਨੂੰ, ਉਹ ਹੈਗੀ ਕ੍ਰਿਸਚਨਾਂ ਦੀ। ਕ੍ਰਿਸਚਨ ਜਿਹੜੇ ਆ ਉਹ ਸਾਨੂੰ, ਸਾਡੇ ਬੱਚਿਆਂ ਨੂੰ ਵਗਲਾ ਕੇ ਇੱਧਰ ਉੱਧਰ ਖੜ ਰਹੇ ਆ ਤੇ ਜਿਹੜਾ ਮੁੱਢਲਾ ਜੀਵਨ ਹੈ ਬੱਚਿਆਂ ਦਾ, ਉਹ ਟਿਊਸ਼ਨ ਪੜ੍ਹਾਉਣ ਦਾ ਮਕਸਦ ਇਹ ਆ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਇਤਿਹਾਸ ਨਾਲ ਜੋੜਿਆ ਜਾਵੇ, ਮੂਲ ਮੰਤਰ ਦਾ ਪਾਠ ਸਿਖਾਇਆ ਜਾਵੇ, ਗੁਰੂ ਸਾਹਿਬਾਂ ਦੇ ਨਾਂ ਦੱਸੇ ਜਾਣ, ਪੰਜ ਪਿਆਰੇ ਸਾਹਿਬਾਨਾਂ ਦੇ ਨਾਂ ਦੱਸੇ ਜਾਣ, ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸੇ ਜਾਣ, ਕਿ ਸੋ ਉਹਨਾਂ ਨੂੰ ਬਚਪਨ ਤੋਂ ਹੀ ਸਿੱਖ ਇਤਿਹਾਸ ਦਾ ਜਿਹੜਾ ਪਵਿੱਤਰ ਗੁਰਬਾਣੀ ਜਾਂ ਹੋਰ ਵੀ ਸਾਡੇ ਇਤਿਹਾਸ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਘਰ ਕਰ ਜਾਣ, ਉਹ ਨਾ ਕਿ ਕਿਸੇ ਹੋਰ ਧਰਮ ਵੱਲ ਜਾਣ ਦੇ ਬਾਰੇ ਪ੍ਰਤੀ ਸੋਚਣ ਬਣਾ। ਦੂਸਰਾ ਸਭ ਤੋਂ ਵੱਡਾ ਮਕਸਦ ਇਹ ਹੈ, ਔਰ ਵਿੱਦਿਆ ਜਿਹੜੀ ਹੈ ਇਹਦੇ ਤੋਂ ਉੱਤੇ ਕੋਈ ਚੀਜ਼ ਨਹੀਂ। ਵਿੱਦਿਆ ਤੇ ਕਿਰਤ ਜਿਹੜਾ ਆਪਾਂ ਕੰਮ ਸਿੱਖਦੇ। ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਦਾ ਮੇਨ ਮਕਸਦ ਇਹੀ ਆ ਕਿ ਬੱਚੇ ਪੜ੍ਹਨ, ਪੜ੍ਹ ਕੇ ਬੱਚੇ ਆਪਣੇ ਪੈਰਾਂ ਤੇ ਹੋਣ, ਚਾਹੇ ਉਹ ਐਨੀਵੇ ਕੋਈ ਬਰਾਦਰੀ ਹੋਵੇ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਵਿੱਚ ਬਰਾਦਰੀ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ। ਇੱਥੇ ਤਕਰੀਬਨ ਸਿੱਖ ਦਿੱਤੀ ਜਾਂਦੀ ਆ ਤੇ ਮਾਨਵਤਾ ਨੂੰ, ਇਨਸਾਨੀਅਤ ਨੂੰ। ਮਠਾਰੂ ਸਾਹਿਬ ਨੇ ਗੱਲ ਸੁਣਾਈ ਕਿ ਜਿਹੜੇ ਪਾਕਿਸਤਾਨ ਦੇ ਰਾਸ਼ਟਰਪਤੀ ਹੋਏ ਨੇ ਮੁਸ਼ਰਫ ਸਾਹਿਬ, ਉਹ ਬਚਪਨ ਦੇ ਵਿੱਚ ਪੜ੍ਹਾਈ ਦੇ ਵਿੱਚ ਬੜੇ ਕਮਜ਼ੋਰ ਸੀ ਤੇ ਸਕੂਲੋਂ ਭੱਜ ਕੇ ਤੇ ਪ੍ਰਸ਼ਾਦਾ ਪਾਣੀ ਛਕਣ ਦੇ ਮਾਰੇ ਗੁਰਦੁਆਰੇ ਜਾ ਵੜਦੇ। ਤੇ ਗੁਰਦੁਆਰੇ ਦੇ ਭਾਈ ਸਾਹਿਬ ਜਿਹੜੇ ਗੁਰੂ ਕੇ ਹਜ਼ੂਰੀਏ ਗ੍ਰੰਥੀ ਸਾਹਿਬ ਨੇ, ਉਹਨਾਂ ਨੇ ਪੁੱਛਿਆ ਵੀ ਤੂੰ ਬੱਚੇ ਕਿਉਂ ਰੋਜ਼ ਆਉਣਾ? ਉਹਨਾਂ ਕਿਹਾ ਮੇਰਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਘਰ ਮੈਨੂੰ ਘਰ ਦੇ ਕੁੱਟਦੇ ਆ, ਸਕੂਲ ਮੈਨੂੰ ਵਿੱਦਿਆ ਗੁਰੂ ਕੁੱਟਦਾ। ਉਹਨਾਂ ਨੇ ਆਖਿਆ ਫਿਰ ਮੂਲ ਮੰਤਰ ਦਾ ਪਾਠ ਲਿਖ ਕੇ ਦੇ ਤੇ ਆਹ ਕਰਿਆ ਕਰ। ਉਹਨੇ ਮੂਲ ਮੰਤਰ ਦੇ ਪਾਠ ਦਾ ਜਾਪ ਕੀਤਾ ਤੇ ਉਹ ਪੂਰੇ ਪਾਕਿਸਤਾਨ ਦਾ ਰਾਸ਼ਟਰਪਤੀ ਬਣ ਗਿਆ। ਇੰਨੀ ਤਾਕਤ ਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਲਿਖਦੇ, ਜਿੰਨੀ ਤੁਧ ਨੂੰ ਧੰਨ ਕਿਹਾ ਤਿਨ ਜਮ ਨੇੜ ਨਾ ਆਇਆ। ਜਿੰਨਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਧੰਨ ਕਹਿ ਦਿੱਤਾ, ਉਹਨਾਂ ਦੇ ਕੋਲ ਜਮ ਨਹੀਂ ਆ ਸਕਦਾ। ਗੱਜ ਕੇ ਕਹੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ। ਰਾਸ਼ਟਰਪਤੀ ਮੁਸ਼ਰਫ ਜੀ ਨੇ ਜਦੋਂ ਆਪਣੀ ਚੇਅਰ ਤੇ ਬੈਠੇ ਰਾਸ਼ਟਰਪਤੀ ਬਣ ਕੇ, ਉਹਨਾਂ ਆਪਣੇ ਉਤਲੇ ਬੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪਾਠ ਮੂਲ ਮੰਤਰ ਲਿਖ ਕੇ ਲਾਇਆ। ਜਦੋਂ ਪਾਕਿਸਤਾਨ ਦੇ ਮੁਸਲਮਾਨ ਲੋਕਾਂ ਨੇ ਇਸ ਗੱਲ ਦਾ ਸਵਾਲ ਕੀਤਾ ਤੇ ਉਹਨਾਂ ਕਿਹਾ ਇਹ ਪਵਿੱਤਰ ਗੁਰਬਾਣੀ ਕਿਸੇ ਜਾਤ, ਕਿਸੇ ਧਰਮ, ਕਿਸੇ ਮਜ਼ਹਬ ਵਾਸਤੇ ਨਹੀਂ ਆ, ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਸਮੁੱਚੀ ਮਾਨਵਤਾ ਵਾਸਤੇ, ਸਮੁੱਚੇ ਜੀਵ ਜੰਤੂਆਂ ਦੇ ਭਲੇ ਵਾਸਤੇ ਆ। ਤੇ ਸਾਡਾ ਮੇਨ ਮਕਸਦ ਆ ਕਿ ਆਪਾਂ ਮੂਲ ਮੰਤਰ ਤੋਂ ਹੀ ਟਿਊਸ਼ਨ ਸ਼ੁਰੂ ਕਰੀਏ, ਮੂਲ ਮੰਤਰ ਤੋਂ ਹੀ ਬੱਚਿਆਂ ਦੀ ਸਿਲਾਈ ਸ਼ੁਰੂ ਕਰੀਏ, ਕਿਉਂਕਿ ਜਦੋਂ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਆਪਾਂ ਕੋਈ ਵੀ ਕਾਰਜ ਸ਼ੁਰੂ ਕਰਾਂਗੇ, ਉਹ ਦੋ ਸੌ ਪਰਸੈਂਟ ਨਹੀਂ ਹਜ਼ਾਰਾਂ ਪਰਸੈਂਟ ਤੋਂ ਨੇਪਰੇ ਚੜ੍ਹੇਗਾ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਰੁਕਾਵਟ ਨਹੀਂ ਆਏਗੀ। ਹੁਣ ਮੈਂ ਸਮਾਂ ਬੜਾ ਹੋ ਗਿਆ, ਮੈਂ ਡਾਕਟਰ ਮਠਾਰੂ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਦੋ ਮਿੰਟ ਵਾਸਤੇ।
ਗੁਰਬਾਣੀ ਉਹ ਹੀ ਪੜ੍ਹਾਊਗਾ ਜਿਹਨੂੰ ਗੁਰਮੁਖੀ ਆਉਂਦੀ ਹੋਊ। ਤੇ ਜੇ ਆਪਾਂ ਆਪਣੀ ਮਾਤ ਭਾਸ਼ਾ ਨਾਲੋਂ ਟੁੱਟਦੇ ਗਏ ਤੇ ਫਿਰ ਸਾਡੀ ਗੁਰਬਾਣੀ ਕੌਣ ਪੜ੍ਹੂਗਾ? ਤੁਸੀਂ ਸਾਡੀਆਂ ਧੀਆਂ ਜੇ, ਸਾਡੀਆਂ ਭੈਣਾਂ ਜੇ, ਸਾਡੀਆਂ ਮਾਤਾਵਾਂ ਜੇ, ਤੁਹਾਡੇ ਰਾਹੀਂ ਗੁਰਮੁਖੀ ਦਾ ਪ੍ਰਸਾਰ ਕਰਨ ਦਾ ਮਤਲਬ ਕੀ ਹੈ ਕਿ ਜਿੱਥੇ ਤੁਸੀਂ ਆਪ ਗੁਰਮੁਖੀ ਨਾਲ ਜੁੜੋਗੇ, ਗੁਰਬਾਣੀ ਨਾਲ ਜੁੜੋਗੇ, ਉੱਥੇ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਤੇ ਮੌਜੂਦਾ ਪੀੜ੍ਹੀਆਂ ਜਿਹੜੀਆਂ ਉਹ ਮਾਤ ਭਾਸ਼ਾ ਪੰਜਾਬੀ ਬੋਲਣਗੀਆਂ, ਗੁਰਮੁਖੀ ਪੜ੍ਹਨਗੀਆਂ, ਗੁਰਬਾਣੀ ਪੜ੍ਹਨਗੀਆਂ ਤੇ ਗੁਰਬਾਣੀ ਦਾ ਪ੍ਰਸਾਰ ਹੋਊਗਾ। ਸਾਡਾ ਮੇਨ ਮਕਸਦ ਕੀ ਹੈ ਇਹ ਸਕੂਲ ਖੋਲ੍ਹਣਾ, ਟਿਊਸ਼ਨ ਸੈਂਟਰ ਖੋਲ੍ਹਣ ਦਾ? ਇਹ ਇਹੀ ਹੈ ਕਿ ਜਿਹੜੇ ਸਾਡੇ ਬੱਚੇ ਸਾਡੀ ਮਾਤ ਭਾਸ਼ਾ ਪੜ੍ਹ ਕੇ ਜਾਣਗੇ, ਕੱਲ੍ਹ ਨੂੰ ਵਿਦਵਾਨ ਬਣਨਗੇ, ਭਾਵੇਂ ਉਹ ਆਪਣੇ ਪਿੰਡ 'ਚ ਕੰਮ ਕਰਨ, ਲਾਗੇ ਕਿਸੇ ਸ਼ਹਿਰ 'ਚ ਕੰਮ ਕਰਨ, ਦੂਸਰੇ ਸੂਬੇ 'ਚ ਕੰਮ ਕਰਨ ਜਾਂ ਵਿਦੇਸ਼ 'ਚ ਕੰਮ ਕਰਨ, ਉਹ ਜਿੱਥੇ ਜਾਣਗੇ ਜੀ ਉਹ ਸਫਲ ਵਿਦਵਾਨ ਨੇ, ਪੜ੍ਹੇ ਲਿਖੇ ਨੇ, ਉਹਨਾਂ ਦੀਆਂ ਨੀਹਾਂ ਮਜ਼ਬੂਤ ਨੇ। ਇਹ ਟਿਊਸ਼ਨ ਨੇ ਕੀ ਕਰਨਾ ਜੇ ਆਪਾਂ ਦੋਹਰ ਕਹਿੰਦੇ ਨਾ, ਆਪਾਂ ਸਾਰੇ ਹੀ ਖੇਤੀਬਾੜੀ ਨਾਲ ਸੰਬੰਧਿਤ ਆ ਤੇ ਕਹਿੰਦੇ ਵੀ ਆਹ ਕਾਰ ਪਾਤੀ ਆ, ਇੱਕ ਵਾਰੀ ਹਲ ਵਾਹ ਆ ਤੇ ਹੁਣ ਦੋਹਰ ਪਾ ਦੇ। ਜੇ ਦੋਹਰ ਪੈ ਗਈ ਤੇ ਫਿਰ ਉਹ ਮਿੱਟੀ ਜਿਹੜੀ ਥੜੀ ਉੱਤੇ ਤੇ ਉੱਤੜੀ ਥੱਲੜੇ ਹੋ ਜਾਣੀ ਆ ਤੇ ਸਾਨੂੰ ਕਿਸੇ ਜਦੋਂ ਬੀਜ ਸੁੱਟਾਂਗੇ ਤੇ ਉਹ ਉੱਗ ਪਊਗਾ। ਜਦੋਂ ਬੱਚੇ ਸਕੂਲੋਂ ਪੜ੍ਹ ਕੇ ਆ ਜਾਂਦੇ ਆ ਤੇ ਸਾਡੀ ਭੈਣ ਸਾਡੇ ਕੋਲ ਆਈ ਆ ਕਿ ਟਿਊਸ਼ਨ ਪੜ੍ਹਾਏਗੀ, ਜਿੱਥੇ ਮੂਲ ਮੰਤਰ ਨਾਲ ਸ਼ੁਰੂ ਕਰੇਗੀ, ਉੱਥੇ ਅਰਦਾਸ ਨਾਲ ਜਦੋਂ ਘਰ ਨੂੰ ਜਾਣਾ ਹੋਏਗਾ ਤੇ ਉਹਨਾਂ ਨੂੰ ਵਿਦਿਆ ਕਰੇਗੀ ਤੇ ਸਾਡੇ ਬੱਚੇ ਦੋ ਵਾਰੀ ਪਰਮਾਤਮਾ ਦਾ ਨਾਂ ਲੈਣਗੇ। ਉੱਥੇ ਹੀ ਪੰਜਾਬੀ ਦੇ ਵਿੱਚ ਆਪਾਂ ਬੋਲਾਂਗੇ, ਪੰਜਾਬੀ ਪੜ੍ਹਾਂਗੇ, ਪੰਜਾਬੀ ਪੜ੍ਹਾਵਾਂਗੇ ਤੇ ਉਹ ਗੁਰਬਾਣੀ ਨਾਲ ਜੁੜਨਗੇ। ਸਾਡਾ ਇਤਿਹਾਸ ਜੇ ਸਾਰੀ ਉਮਰ ਵੀ ਲੱਗ ਜਾਈਏ ਨਾ ਬੋਲਣ ਤੇ ਸਿੱਖ ਕੌਮ ਦਾ ਇਤਿਹਾਸ ਖਤਮ ਨਹੀਂ ਹੋ ਸਕਦਾ, ਸਾਡੀ ਉਮਰ ਖਤਮ ਹੋ ਸਕਦੀ ਆ। ਅੱਜ ਆਪਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੇ ਜਨਮ ਸਥਾਨ ਦੇ ਉੱਤੇ ਖੜੇ ਆ। ਇਹਨਾਂ ਨੇ ਚੌਦਾਂ ਜੰਗਾਂ ਲੜੀਆਂ ਨੇ ਤੇ ਚੌਦਾਂ ਦਾ ਚੌਦਾਂ ਜੰਗਾਂ ਜਿਹੜੀਆਂ ਮੁਗਲਾਂ ਨਾਲ ਤੇ ਪਹਾੜੀ ਹਿੰਦੂ ਰਾਜਿਆਂ ਨਾਲ। ਤੇ ਜਿਹੜੇ ਕਹਿੰਦੇ ਸੀ ਕਿ ਸਿੱਖ ਕੌਮ ਦਾ ਬੀ ਨਾਸ ਕਰ ਦੇਣਾ, ਸਿੱਖ ਕੌਮ ਦਾ ਖਾਕਾ ਮਿਟਾ ਦੇਣਾ, ਉਹਨਾਂ ਦਾ ਰਾਜ ਭਾਗ ਮੁੱਕ ਗਿਆ, ਉਹਨਾਂ ਦੇ ਨਾਮੋ ਨਿਸ਼ਾਨ ਮੁੱਕ ਗਏ। ਤੇ ਅੱਜ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੇ ਤਿੰਨ ਸਥਾਨ ਪਿੰਡ 'ਚ ਹੀ ਨੇ। ਜਿੱਥੇ ਖੜੇ ਆ ਇਹ ਉਹਨਾਂ ਦਾ ਜਨਮ ਸਥਾਨ ਹੈ, ਸਾਹਮਣੇ ਢਾਬਸਰ ਤੇ ਪਿੱਛੇ ਬਾਉਲੀ ਸਾਹਿਬ। ਤੇ ਮੁਗਲਾਂ ਦਾ ਕੋਈ ਨਾਂ ਲੈਂਦਾ ਹੁਣ? ਕਹਿੰਦੇ ਔਰੰਗਜ਼ੇਬ ਦੀ ਕਬਰ ਦੇ ਉੱਤੇ ਵੀ, ਜਿਹੜਾ ਔਰੰਗਾਬਾਦ ਦੀ ਕਬਰ ਹੈ ਨਾ, ਉਸ ਕਬਰ ਦੇ ਉੱਤੇ ਦੀਵਾ ਬਾਲਣ ਲਈ ਵੀ ਤੇਲ ਮੰਗ ਕੇ ਚੜ੍ਹਦਾ। ਪਾਪੀ ਦਾ ਨਾਂ ਹੀ ਬੁਰਾ ਹੁੰਦਾ ਤੇ ਪਾਪ ਦੇ ਵਿਰੁੱਧ ਲੜਨ ਵਾਲਾ ਸੂਰਮਾ ਹੁੰਦਾ। ਭਾਵੇਂ ਉਹ ਹਾਲਾਤ ਸੀ ਤੇ ਭਾਵੇਂ ਅੱਜ ਦੇ ਹਾਲਾਤ ਨੇ, ਸਾਡੀ ਲੜਾਈ ਸਿੱਖਾਂ ਦੀ ਅੱਜ ਵੀ ਉਹੀ ਆ। ਅੱਜ ਵੀ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਸਾਡਾ ਨਾਮੋ ਨਿਸ਼ਾਨ ਤੇ ਸਾਡੀ ਮਾਤ ਭਾਸ਼ਾ ਮਿਟਾਉਣਾ ਚਾਹੁੰਦੀਆਂ ਨੇ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਪੜ੍ਹਾਓ, ਤਾਂ ਕਿ ਸਾਡੇ ਬੱਚੇ ਪੂਰਨ ਗੁਰਸਿੱਖ ਹੋ ਕੇ ਜਦੋਂ ਸੰਸਾਰ ਦੇ ਵਿੱਚ ਕਿਤੇ ਵਿਚਰਨ ਤੇ ਫਿਰ ਸੰਸਾਰ ਸਾਡੇ ਗੁਰ ਇਤਿਹਾਸ ਨੂੰ ਪੜ੍ਹੇ, ਸੰਸਾਰ ਗੁਰਮੁਖੀ ਪੜ੍ਹੇ, ਸੰਸਾਰ ਗੁਰਬਾਣੀ ਪੜ੍ਹੇ।
ਅੱਜ ਤੁਸੀਂ ਵਿਸ਼ਵ ਦੇ ਕਿਸੇ ਵੀ ਦੇਸ਼ ਚਲੇ ਜਾਓ, ਸਾਡੇ ਕੌਮ ਦੇ ਨੁਮਾਇੰਦੇ ਉੱਥੇ ਪਹੁੰਚੇ ਨੇ, ਸਾਡੇ ਗੁਰੂ ਘਰ ਉੱਥੇ ਮਿਲ ਜਾਂਦੇ ਨੇ। ਤੇ ਤੁਸੀਂ ਇਸ ਗੱਲ ਨੂੰ ਮੰਨਦੇ ਜੇ ਕਿ ਸੰਸਾਰ ਮੰਨਣ ਲੱਗ ਪਿਆ ਕਿ ਦੁਨੀਆ ਦੀ ਸਭ ਤੋਂ ਛੋਟੀ ਕੌਮ, ਜਿਹਦੀ ਗਿਣਤੀ ਛੋਟੀ ਹੈ, ਗਿਣਤੀ 'ਚ ਆਪਾਂ ਛੋਟੇ ਹਾਂ, ਤੇ ਪਰ ਸਭ ਦੁਨੀਆ ਦੀ ਸਭ ਤੋਂ ਵੱਡੀ ਮਹਾਨ ਦਾਨੀ ਕੌਮ ਵੀ ਸਾਡੀ ਕੌਮ ਨੂੰ ਖਿਤਾਬ ਮਿਲਿਆ। ਅੱਜ ਸਾਡੀ ਕੌਮ ਦਾ ਜਿਹੜਾ ਨਿਸ਼ਾਨ ਸਾਹਿਬ ਹੈ, ਅਮਰੀਕਾ ਦੇ ਝੰਡੇ ਦੇ ਬਰਾਬਰ ਝੁਲਦਾ ਹੈ ਅਮਰੀਕਾ 'ਚ, ਉਹਨਾਂ ਦੇ ਰਾਸ਼ਟਰਪਤੀ ਭਵਨ ਦੇ ਉੱਤੇ।
ਬੋਲੇ ਸੋ ਨਿਹਾਲ।
ਇਸੇ ਤਰ੍ਹਾਂ ਹੀ ਇੰਗਲੈਂਡ 'ਚ, ਇਸੇ ਤਰ੍ਹਾਂ ਹੀ ਨਿਊਜ਼ੀਲੈਂਡ 'ਚ, ਇਸੇ ਤਰ੍ਹਾਂ ਹੀ ਆਸਟ੍ਰੇਲੀਆ 'ਚ, ਇਸੇ ਤਰ੍ਹਾਂ ਹੀ ਕੈਨੇਡਾ ਦੇ ਵਿੱਚ। ਉਹ ਕਿਹਦੇ ਕਰਕੇ ਆ? ਸਾਡੇ ਅਮੀਰ ਵਿਰਸੇ, ਅਮੀਰ ਇਤਿਹਾਸ ਕਰਕੇ। ਤੇ ਦੂਸਰੀ ਗੱਲ, ਮੈਂ ਜਿੱਥੇ ਸਾਡੀ ਇਹ ਭੈਣ ਆਪ ਪੜ੍ਹੇਗੀ, ਅੱਗੇ ਬੱਚਿਆਂ ਨੂੰ ਪੜ੍ਹਾਵੇਗੀ, ਸਾਡੀ ਸੰਸਥਾ ਗੁਰੂ ਨਾਨਕ ਦੇ ਸਿੱਖ ਲੋੜਵੰਦ ਬੱਚੇ, ਜਿਹੜੇ ਬੱਚੇ ਪੜ੍ਹਾਈ ਛੱਡ ਚੁੱਕੇ ਆ ਪਰ ਪੜ੍ਹਨਾ ਚਾਹੁੰਦੇ ਆ, ਪੈਸੇ ਦੀ ਕਮੀ ਕਰਕੇ ਪ- ਪੜ੍ਹਾਈ ਛੱਡੀ ਆ, ਉਹਨਾਂ ਬੱਚਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਡੀ ਐਡਮਿਸ਼ਨ ਫੀਸ, ਤੁਹਾਡੀ ਟਿਊਸ਼ਨ ਫੀਸ, ਜੋ ਵੀ ਖਰਚਾ ਹੈ ਉਹ ਗੁਰੂ ਨਾਨਕ ਦੇ ਸਿੱਖ ਸੰਸਥਾ ਚੁੱਕੇਗੀ, ਤਾਂ ਕਿ ਸਾਡੀ ਕੌਮ ਜਿਹੜੀ ਆ ਉਹ ਵੱਧ ਤੋਂ ਵੱਧ ਪੜ੍ਹ ਲਿਖ ਕੇ ਆਪਣੀ ਕੌਮ ਦਾ ਨਾਮ ਰੋਸ਼ਨ ਕਰੇ, ਆਪਣੇ ਪਰਿਵਾਰ ਨੂੰ ਪਾਲੇ, ਆਪਣੇ ਸਮਾਜ ਨੂੰ ਸੇਧ ਦੇਵੇ। ਹੁਣ ਮੈਂ ਬੇਨਤੀ ਕਰੂੰਗਾ ਸਾਡੀ ਸੰਸਥਾ ਦੇ ਮੁਖੀ ਭਾਈ ਸਾਹਿਬ ਭਾਈ ਸਾਹਿਬ ਸਿੰਘ ਨੂੰ ਕਿ ਉਹ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਕਿਰਪਾ ਨਾਲ ਚਲੋ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਵੀ ਅਸੀਂ ਸ਼ਹੀਦਾਂ ਦੇ ਸਥਾਨ ਤੇ ਆਏ ਹਾਂ।
ਪਹਿਲਾਂ ਦੱਸ ਦਿਓ
ਧੰਨ ਧੰਨ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋਕੇ, ਜਿਨ੍ਹਾਂ ਦੇ ਸਥਾਨ ਤੇ ਅਸੀਂ ਆਏ ਹਾਂ। ਅਸੀਂ ਸਾਰੇ ਜਣੇ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦੇ ਹਾਂ।
ਜਨਮ ਸਥਾਨ।
ਉਹਨਾਂ ਦਾ ਜਨਮ ਸਥਾਨ ਆ ਮਾੜੀ ਕੰਬੋਕੇ, ਜ਼ਿਲ੍ਹਾ ਤਰਨਤਾਰਨ, ਤੇ ਉਹਨਾਂ ਦਾ ਇਹ ਮਾੜੀ ਕੰਬੋਕੇ ਪਿੰਡ ਆ। ਉਹਨਾਂ ਦੇ ਜਨਮ ਸਥਾਨ ਤੇ ਅਸੀਂ ਇੱਥੇ ਦਰਸ਼ਨ ਕਰਨ ਸਾਰੀ ਸੰਗਤ ਆਈ ਆ ਮੇਰੇ ਨਾਲ, ਸਾਰੇ ਹੀ ਸਾਡੇ ਬਾਬਾ ਜੀ ਨੇ, ਭੱਟੀ ਸਾਹਿਬ ਨੇ, ਸਾਰੇ ਸਾਹਿਬਾਨ ਨੇ, ਬਹੁਤ ਵਾਰ ਬੇਨਤੀਆਂ ਕੀਤੀਆਂ ਹੋਈਆਂ।
ਇੱਥੇ ਮੈਂ ਭੈਣ ਗੱਲ
ਬੀਬੀਓ, ਮੈਂ ਤੁਹਾਨੂੰ ਇੱਕ ਦੋ ਬੇਫਰਜ਼ ਬੇਨਤੀਆਂ ਕਰਨ ਲੱਗਾ। ਜਦੋਂ ਹੁਣੇ ਮਠਾਰੂ ਸਾਹਿਬ ਨੇ ਕਿਹਾ ਨਾ ਵੀ ਔਰੰਗਾਬਾਦ ਜਾ ਕੇ ਔਰੰਗਜ਼ੇਬ ਚਲਾ ਗਿਆ ਸੀ, ਉਹਦੇ ਬਾਰੇ ਸਾਨੂੰ ਬਹੁਤ ਲੋਕਾਂ ਨੂੰ ਘੱਟ ਪਤਾ ਹੋਏਗਾ ਵੀ ਉਹ ਉੱਥੇ ਕਿਉਂ ਗਿਆ, ਕਿਉਂਕਿ ਦਿੱਲੀ ਦਾ ਉਹਦੀ ਰਾਜਧਾਨੀ ਸੀ। ਜਦੋਂ ਉਹਨੇ ਸਤਿਗੁਰਾਂ ਨੂੰ ਸ਼ਹੀਦ ਕੀਤਾ ਨਾ, ਮਹਾਰਾਜ ਨੌਵੇਂ ਪਾਤਸ਼ਾਹ ਨੂੰ, ਤੇ ਭਾਈ ਮਤੀ ਦਾਸ ਤੇ ਸਤੀ ਦਾਸ ਜੀ ਨੂੰ ਵੀ ਸਾਰਿਆਂ ਨੂੰ ਸ਼ਹੀਦ ਕਰਤਾ। ਤੇ ਫਿਰ ਜਦੋਂ ਰਾਤ ਨੂੰ ਸੌਂਦਾ ਸੀ ਨਾ ਭਾਈ ਮਤੀ ਦਾਸ ਜੀ ਜਾ ਕੇ ਤੇ ਉਹਦਾ ਮੰਜਾ ਉਲਟਾ ਦਿੰਦੇ, ਆਂਦੇ ਤੈਨੂੰ ਮੰਜੇ ਤੇ ਨਹੀਂ ਸੌਣ ਨਹੀਂ ਦੇਣਾ। ਉਹ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ। ਫਿਰ ਉਹ ਹੱਥ ਜੋੜਦਾ, ਉਹ ਆਂਦਾ ਸੀ ਵੀ ਜਦੋਂ ਤੁਹਾਨੂੰ ਤੇ ਮੈਂ ਉੱਥੇ ਮਾਰਿਆ ਤੇ ਤੁਸੀਂ ਤੁਸੀਂ ਕਿੱਥੋਂ ਆਏ ਹੋ? ਆਂਦੇ ਸਾਨੂੰ ਤੂੰ ਕੀ ਮਾਰਨਾ, ਉਹ ਤੇ ਸਾਡਾ ਸਰੀਰ ਹੀ ਆ। ਇਹ ਸ਼ਹੀਦਾਂ ਦੀ ਮੈਂ ਤੁਹਾਨੂੰ ਗੱਲ ਸੁਣਾਉਂਦਾ, ਇਹ ਹਕੀਕਤ ਆ, ਕੋਈ ਮਤਲਬ ਇਹ ਨਹੀਂ। ਇਹ ਜਿਹੜਾ ਗ੍ਰੰਥ ਮਹਾਰਾਜ ਨੇ ਲਿਖਿਆ ਨਾ, ਇਹ ਨਹੀਂ, ਪੰਜਵੇਂ ਪਾਤਸ਼ਾਹ ਨਹੀਂ, ਜਿਹੜਾ ਨਹੀਂ ਜੀ ਨਹੀਂ, ਜਿਹੜਾ ਭਾਈ ਸਾਹਿਬ ਨੇ ਲਿਖਿਆ, ਜਿਹੜਾ ਜਿਹੜਾ ਤੁਸੀਂ ਉਹਨੇ ਕਹਿੰਦੇ ਸੀ ਸੂਰਜ ਪ੍ਰਕਾਸ਼, ਉਹਦੇ ਵਿੱਚ ਇੱਕ ਕਥਾ ਹੁੰਦੀ ਹੈ ਭਾਈ ਸੰਤੋਖ ਸਿੰਘ ਦੀ।
ਸੂਰਜ ਪ੍ਰਕਾਸ਼, ਭਾਈ ਸੰਤੋਖ ਸਿੰਘ ਜੀ।
ਉਹ ਫਿਰ ਜਦੋਂ ਮੰਜਾ ਮੰਜਾ ਉਲਟਾ ਦਿੰਦੇ ਸੀ ਨਾ, ਤੇ ਫਿਰ ਉਹ ਥੱਲੇ ਡਿੱਗ ਪਏ, ਫਿਰ ਉਹ ਹੱਥ ਜੋੜਦਾ ਸੀ ਵੀ ਮੈਨੂੰ ਆਂਦੇ ਫਿਰ ਜੇ ਤੂੰ ਤੇਰੀ ਬਖਸ਼ਣ ਵਾਲੀ ਤੇ ਤੇਰੀ ਗੱਲ ਕੋਈ ਨਹੀਂ ਜਿਹੜੇ ਤੂੰ ਕਰਮ ਕੀਤੇ ਆ, ਫਿਰ ਤੂੰ ਇੱਥੋਂ ਦਿੱਲੀ ਨਹੀਂ ਰਹਿ ਸਕਦਾ, ਫਿਰ ਤੂੰ ਚੱਲ ਜਾ। ਫਿਰ ਉਹ ਰੰਗਾ ਵਗ ਗਿਆ। ਤੇ ਉਹਦੀ ਉਹਦੀ ਜਿਹੜੀ ਕਬਰ ਆ ਨਾ ਉੱਥੇ, ਉਹ ਜੇ ਕੋਈ ਬੰਦਾ ਚੱਲ ਜੇ ਨਾ ਤੇ ਉਹਦੇ ਕੋਲ ਦੋ ਪੈਸੇ ਜਾਂ ਪੰਜ ਪੈਸੇ ਮੰਗਦੇ ਨੇ ਵੀ ਤੇਲ ਇੱਥੇ ਪਾਉਣਾ ਤੇ ਦੇ ਦਿਓ। ਤੇ ਸਾਲ ਤੇ ਵੇਖ ਲਓ ਤਿੰਨ ਸੌ ਸਾਢੇ ਤਿੰਨ ਸੌ ਸਾਲ ਹੀ ਹੋਏ ਨਾ, ਤੇ ਜਾ ਕੇ ਉੱਥੇ ਸੀਸਗੰਜ ਗੁਰਦੁਆਰੇ ਵੇਖੋ ਵੀ ਪਤਾ ਹੀ ਕੋਈ ਨਹੀਂ। ਸੋ ਇਹ ਚੀਜ਼ ਆ ਵੀ ਮਤਲਬ ਇਹ ਇਹ ਸਾਡੇ ਇਹ ਮੁੱਖ ਸਰੋਤ ਨੇ। ਜਿਸ ਤਰ੍ਹਾਂ ਹੁਣ ਸਾਨੂੰ ਦੁੱਖ ਹੁੰਦਾ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਉਂਦੇ ਆ ਨਾ, ਤੇ ਲੋਕ ਆਪਣਾ ਧਰਮ ਛੱਡ ਕੇ, ਤੇ ਜਦੋਂ ਅਸੀਂ ਮਤਲਬ ਉੱਥੇ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਹੋਣੀਆਂ ਚਾਹੀਦੀਆਂ ਸੀ, ਸਾਡੇ ਸ਼ਹੀਦਾਂ ਦੀਆਂ ਤਸਵੀਰਾਂ ਹੋਣੀਆਂ ਚਾਹੀਦੀਆਂ ਸੀ, ਤੇ ਉੱਥੇ ਉਹਨਾਂ ਨੂੰ ਮਤਲਬ ਦੂਸਰੇ ਧਰਮਾਂ ਵਿੱਚ ਚਲੇ ਜਾਣ। ਉਹ ਵੀ ਸਿੱਖ ਜਿਹੜੀ ਸਾਡਾ ਐਡਾ ਵਿਸ਼ਾਲ ਵਿਰਸਾ ਹੋਏ, ਵਰਲਡ 'ਚ ਕਿਸੇ ਕੋਲ ਇਤਿਹਾਸ ਹੀ ਨਹੀਂ ਹੈਗਾ, ਕਿਸੇ ਕੋਲ ਕੋਈ ਇਤਿਹਾਸ ਨਹੀਂ ਹੈਗਾ। ਮੈਂ ਆਪ ਜੀ ਨੂੰ ਛੋਟੀ ਜਿਹੀ ਗੱਲ ਸੁਣਾਉਣਾ। ਸਾਡੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਦੋਂ ਮੱਕੇ ਦੇ ਵਿੱਚ ਜਾਂਦੇ ਨਾ, ਤੇ ਇੱਕ ਮੁਸਲਮਾਨ ਦੀ ਲਿਖੀ ਹੋਈ ਕਿਤਾਬ ਆ, ਉਹਦੇ ਚੋਂ ਮੈਂ ਆਪ ਜੀ ਨੂੰ ਸੁਣਾਉਣਾ। ਅਸੀਂ ਜਨਮ ਸਾਖੀਆਂ ਜਿਹੜੀ ਸਾਡੇ ਕੋਲ ਜਨਮ ਸਾਖੀ ਹੈ ਨਾ, ਉਹਦੇ ਵਿੱਚ ਤੇ ਮਤਲਬ ਜੋ ਕੁਝ ਲਿਖਿਆ ਉਹ ਬਹੁਤ ਮਤਲਬ ਆਪਣੇ ਥਾਂ ਤੇ ਠੀਕ ਆ, ਪਰ ਜਿਹੜਾ ਉਹ ਮੁਸਲਮਾਨ ਲਿਖਦਾ ਨਾ, ਉਹ ਤਾਜੁਦੀਨ ਇੱਕ ਉੱਧਰ ਦਾ ਲਿਖਾਰੀ ਹੋਇਆ, ਉਹਨੇ ਉਹ ਲਿਖਤਾ, ਉਹਦੀ ਲਿਖਣ ਦੇ ਮੁਤਾਬਕ ਆ ਕਿ ਜਦੋਂ ਸੱਚੇ ਪਾਤਸ਼ਾਹ ਜੀ ਉੱਥੇ ਜਾਂਦੇ ਨੇ ਨਾ, ਤੇ ਉਹਨਾਂ ਦਾ ਸਾਰਿਆਂ ਨਾਲੋਂ ਵੱਡਾ ਪੀਰ ਸੀ ਕਾਜੀ ਰੁਕਨਦੀਨ। ਜਦੋਂ ਉਹਨੂੰ ਪਤਾ ਲੱਗਦਾ ਨਾ ਵੀ ਮੱਕਾ ਇਹਨਾਂ ਨੇ ਆਪਣੀ ਤਾਕਤ ਦੇ ਨਾਲ ਘੁਮਾ ਦਿੱਤਾ ਵਾ, ਤੇ ਉਹ ਢਾਈ ਤਿੰਨ ਸੌ ਸਰੀਰ ਨਾਲ ਲੈ ਕੇ ਆਉਂਦਾ, ਤੇ ਆਉਂਦਾ ਇਸ ਬਣਾ ਦੇ ਨਾਲ ਆ ਵੀ ਮੈਂ ਸਤਿਗੁਰਾਂ ਨੂੰ ਮਤਲਬ ਪੱਥਰ ਮਾਰ ਮਾਰ ਕੇ ਉਹਨਾਂ ਨੂੰ ਮਾਰ ਦੇਣਾ, ਜਿਹੜੇ ਹਿੰਦ ਤੋਂ ਪੀਰ ਆਏ ਨੇ, ਇਹਨਾਂ ਨੇ ਮੱਕਾ ਆਪਣੀ ਕਰਾਮਾਤ ਨਾਲ ਘੁਮਾ ਦਿੱਤਾ।
ਜੀ।
ਪਰ ਜਦੋਂ ਆ ਕੇ ਸਤਿਗੁਰਾਂ ਦੇ ਦਰਸ਼ਨ ਕਰਦਾ ਨਾ, ਤੇ ਦਰਸ਼ਨ ਕਰਨ ਦੇ ਨਾਲ ਹੀ ਉਹਦਾ ਅੱਧਾ ਮਨ ਤੇ ਉੱਥੇ ਹੀ ਸ਼ਾਂਤ ਹੋ ਜਾਂਦਾ। ਤੇ ਫਿਰ ਉਹ ਉਹ ਇਤਿਹਾਸਕਾਰ ਮੁਸਲਮਾਨ ਲਿਖਦਾ ਹੁੰਦਾ ਵੀ ਜਦੋਂ ਉਹ ਢਾਈ ਤਿੰਨ ਸੌ ਦੀ ਜਿਹੜੀ ਉਹਦੇ ਨਾਲ ਮੰਡੀਰ ਸੀ, ਕਿਸੇ ਨੇ ਪੱਥਰ ਫੜਿਆ, ਕਿਸੇ ਨੇ ਹੱਥਾਂ ਦੇ ਵਿੱਚ ਟੋਟੇ ਤਕਵੇ, ਜੋ ਪਿੰਡਾਂ ਦੇ ਵਿੱਚ ਹਥਿਆਰ ਹੁੰਦੇ, ਮੁਸਲਮਾਨ ਕੰਟਰੀ ਜਿਹੜੇ ਨਾ ਅਜੇ ਵੀ ਕੱਟੜਵਾਦ ਬਹੁਤ ਆ। ਤੇ ਜਦੋਂ ਫੜੇ ਦੱਸਦੇ ਨੇ ਕਿ ਧਰਤੀ ਜਿਹੜੀ ਸੀ ਧਰਤੀ ਉਹਨਾਂ ਉਹ ਗਾਂਹ ਨੂੰ ਤੁਰਦੇ, ਧਰਤੀ ਉਹਨਾਂ ਨੂੰ ਪਿੱਛੇ ਨੂੰ ਕਰੀ ਜਾਂਦੀ ਆ। ਤੇ ਜਦੋਂ ਉਹਨੂੰ ਆਪਣਾ ਜਿਹੜਾ ਉਹਨਾਂ ਦਾ ਮੇਨ ਵੱਡਾ ਉਸ ਵੇਲੇ ਦਾ ਉਹਨਾਂ ਦਾ ਪੀਰ ਸੀ, ਉਹਨੂੰ ਜਦੋਂ ਸੱਚੇ ਪਾਤਸ਼ਾਹ ਆਪਣੇ ਕੋਲ ਸੱਦਦੇ ਨੇ ਤਾਜੁਦੀਨ ਨੂੰ, ਉਹਨੂੰ ਆਂਦੇ ਆ ਵੀ ਤਾਜੁਦੀਨ ਤੂੰ ਆ ਜਾ, ਇਹ ਤੇਰੇ ਕਰਕੇ ਤਾਂ ਅਸੀਂ ਇੰਨੀ ਦੂਰ ਆਏ ਹਾਂ। ਜਦੋਂ ਉਹਨਾਂ ਦੇ ਕੋਲ ਆਉਂਦਾ, ਉਹ ਮੁਸਲਮਾਨ ਉਹਨੂੰ ਆਪਣਾ ਪੀਰ ਮੰਨਦੇ। ਰੁਕਨਲ ਉਹਦਾ ਨਾਂ ਸੀ, ਰੁਕਨਲਦੀਨ ਉਹਨੂੰ ਅਸੀਂ ਵੈਸੇ ਪੰਜਾਬੀ ਦੇ ਵਿੱਚ ਉੱਧਰ ਦਾ ਉਹਦਾ ਨਾਂ ਰੁਕਨਲ ਸੀ। ਤੇ ਉਹ ਜਦੋਂ ਸਤਿਗੁਰਾਂ ਦੇ ਕੋਲ ਆਉਂਦਾ ਤੇ ਸੱਚੇ ਪਾਤਸ਼ਾਹ ਨਾ ਉਹਨੂੰ ਆਉਂਦੇ ਨੂੰ ਆ ਕੇ ਨਾ ਇੰਨਾ ਹੀ ਕਹਿੰਦੇ ਆ ਵੀ ਆ ਰੁਕਨਲਦੀਨ, ਤੈਨੂੰ ਤਰਤਾਰ ਚੇਤਾ ਆਉਂਦਾ। ਤੇ ਜਦੋਂ ਇੰਨਾ ਇੰਨੇ ਕਹਿਣ ਦੀ ਦੇਰ ਹੁੰਦੀ ਆ, ਤੇ ਉਹ ਫਿਰ ਜਿਹੜਾ ਰੁਕਨਲਦੀਨ ਸੀ ਨਾ, ਉਹਦੀ ਸਮਾਧੀ ਲੱਗ ਜਾਂਦੀ ਆ, ਸਮਾਧੀ ਲੱਗ ਜਾਂਦੀ ਆ ਤੇ ਉਹ ਸੱਚਖੰਡ ਦੀ ਸੈਰ ਕਰਕੇ ਆਉਂਦਾ।
ਤੇ ਜਦੋਂ ਸੱਚਖੰਡ ਦੀ ਸੈਰ ਕਰਕੇ ਆਉਂਦਾ, ਸਤਿਗੁਰਾਂ ਦੇ ਜਦੋਂ ਦਰਸ਼ਨ ਕਰਨਾ ਤੇ ਮੁੜ ਕੇ ਆ ਕੇ ਨਾ ਫਿਰ ਸਤਿਗੁਰਾਂ ਦੇ ਚਰਨਾਂ ਤੇ ਲੇਟਦਾ। ਉਹ ਉਹਨੂੰ ਭੁੱਲ ਹੀ ਜਾਂਦਾ ਵੀ ਮੈਂ ਕਰਨ ਕੀ ਆਇਆ ਹਾਂ ਤੇ ਕੀ ਹੋ ਗਿਆ। ਉਹ ਫਿਰ ਜਦੋਂ ਸੱਚ ਪਾਤਸ਼ਾਹ ਇਸ ਤਰ੍ਹਾਂ ਹੁੰਦਾ ਨਾ, ਤੇ ਉਹ ਫਿਰ ਸਤਿਗੁਰਾਂ ਦੇ ਵੀ ਹੁਣ ਤੇ ਤੈਨੂੰ ਇਹਦੀ ਲੋੜ ਹੀ ਨਹੀਂ ਰਹੀ। ਕਹਿੰਦਾ ਮਹਾਰਾਜ ਸਾਰੀ ਉਮਰ ਗੁਜ਼ਰ ਗਈ, ਅਸੀਂ ਤੇ ਜਿਸ ਚੀਜ਼ ਨੂੰ ਲੱਭਦੇ ਹਾਂ ਉਹ ਤੇ ਤੁਸੀਂ ਮਤਲਬ ਆਪਣੇ ਬਚਨਾਂ ਕਰਕੇ ਹੀ ਸਾਨੂੰ ਨਿਹਾਲ ਕਰ ਦਿੱਤਾ। ਅਸੀਂ ਤੇ ਸਾਰੀ ਉਮਰ ਇੰਨੀ ਤਪੱਸਿਆ ਕੀਤੀ ਤੇ ਸਾਨੂੰ ਕੁਝ ਪ੍ਰਾਪਤ ਹੀ ਨਹੀਂ ਹੋਇਆ। ਫਿਰ ਉਹ ਸੱਚੇ ਪਾਤਸ਼ਾਹ ਦਾ ਇਹੋ ਜਿਹਾ ਸਿੱਖ ਬਣ ਜਾਂਦਾ ਕਿ ਦੱਸਦੇ ਨੇ ਉਹ ਇਤਿਹਾਸਕਾਰ ਮੁਸਲਮਾਨ ਦੇਖਦਾ ਵੀ ਉਹ ਫਿਰ ਕਾਜੀ ਰੁਕਨਦੀਨ ਜਦੋਂ ਸੱਚੇ ਪਾਤਸ਼ਾਹ ਉੱਥੋਂ ਚਲੇ ਜਾਂਦੇ ਨੇ, ਉਹ ਆਪਣੇ ਘਰ ਨਹੀਂ ਗਿਆ। ਇਹ ਮੈਂ ਤੁਹਾਨੂੰ ਤਾਂ ਦੱਸਣ ਡਿਆ ਵੀ ਅਸੀਂ ਛੋਟੀਆਂ ਛੋਟੀਆਂ ਸਾਨੂੰ ਕੋਈ ਕਹਿੰਦਾ ਮੇਰੇ ਗੋਡਿਆਂ 'ਚ ਦਰਦ ਹੁੰਦੀ ਆ ਤੇ ਮੇਰੇ ਉਹ ਗੋਡੇ ਠੀਕ ਹੋ ਗਏ ਤੇ ਮੈਂ ਨਾ ਕ੍ਰਿਸ਼ਨਾਨ ਚਲੇ। ਰੋਜ਼ ਦੀਆਂ ਗੱਲਾਂ ਨੇ। ਕੋਈ ਕਹਿੰਦਾ ਜੀ ਉਹ ਸਾਨੂੰ ਪੈਸੇ ਦੇ ਦਿੰਦੇ ਆ, ਕੋਈ ਕਹਿੰਦਾ ਜੀ ਸਾਡੇ ਬੱਚੇ ਪੜ੍ਹਾ ਦਿੰਦੇ ਆ। ਉਹ ਕਾਜੀ ਰੁਕਨਦੀਨ ਜਿਹੜਾ ਸੀ ਨਾ, ਜਦੋਂ ਸਤਿਗੁਰਾਂ ਨੇ ਉਹਤੇ ਕਿਰਪਾ ਕੀਤੀ ਤੇ ਉਹ ਫਿਰ ਮੁੜ ਮੁੜ ਕੇ ਆਪਣੇ ਘਰ ਨਹੀਂ ਗਿਆ। ਉਹਦੀ ਇੱਕ ਰਾਜੇ ਮਹਾਰਾਜਿਆਂ ਜਿੰਨੀ ਉਹਦੀ ਜਾਇਦਾਦ ਸੀ। ਫਿਰ ਉਹ ਜਦੋਂ ਮੁਸਲਮਾਨਾਂ ਉੱਥੇ ਕੱਟੜਵਾਦ ਬਹੁਤ ਸੀ, ਸੱਚ ਪਾਤਸ਼ਾਹ ਤੇ ਉੱਥੋਂ ਮਹੀਨਾ ਇੱਕ ਸਵਾ ਮਹੀਨਾ ਉੱਥੋਂ ਰਹਿ ਕੇ ਤੇ ਦੂਸਰੇ ਸ਼ਹਿਰ 'ਚ ਆ ਗਏ। ਸਤਿਗੁਰ ਤੇ ਉੱਥੇ ਦੋ ਸਾਲ ਰਹੇ ਨੇ। ਤੇ ਉੱਥੇ ਜਦੋਂ ਉਹਦੇ ਨਾਲ ਕਾਜੀ ਰੁਕਨਦੀਨ ਨਾਲ ਕੀ ਹੁੰਦਾ ਕਿ ਉਹਨੂੰ ਉਹ ਜਿਹੜਾ ਵੀ ਕੋਈ ਮੁਸਲਮਾਨ ਆਉਂਦਾ ਨਾ, ਉਹਨੂੰ ਕਹਿੰਦਾ ਵੀ ਮੇਰਾ ਪੀਰ ਨਾਨਕ ਆ, ਮੈਂ ਮੁਹੰਮਦ ਨੂੰ ਆਪਣਾ ਪੀਰ ਨਹੀਂ ਮੰਨਦਾ, ਮੇਰਾ ਪੀਰ ਨਾਨਕ ਆ। ਤੇ ਜੇ ਤੁਸੀਂ ਮਤਲਬ ਜੇ ਕੋਈ ਦੁਨੀਆ 'ਚ ਲੱਭਣਾ ਤੇ ਨਾਨਕ ਨੂੰ ਆਪਣਾ ਪੀਰ ਮੰਨੋ। ਹੁਣ ਜਿਹੜਾ ਉਹ ਰਾਜਾ ਸੀ ਉਹਦੇ ਕੋਲੋਂ ਜਦੋਂ ਇਹ ਗੱਲ ਜਾਂਦੀ ਆ ਨਾ, ਤੇ ਉਹ ਰਾਜਾ ਜਿਹੜਾ ਸੀ ਉਹ ਇੰਨੀ ਗੱਲ ਤਾਂ ਸਾਰਿਆਂ ਨੇ ਉਹਦੇ ਜਿਹੜੇ ਜਿੰਨੇ ਵੀ ਮੁਸਲਮਾਨਾਂ ਦੇ ਵੱਡੇ ਵੱਡੇ ਅਹਿਲਕਾਰ ਸਨ, ਉਹ ਸਤਿਗੁਰਾਂ ਨਾਲ ਵੀ ਉੱਥੇ ਈਰਖਾ ਕਰਦੇ ਸਨ ਤੇ ਰੁਕਨੁਦੀਨ ਨਾਲ ਵੀ ਈਰਖਾ ਕਰਨ ਲੱਗ ਪਏ। ਉਹ ਕਹਿਣ ਲੱਗੇ ਜੀ ਰੁਕਨ ਨੇ ਜਿਹੜਾ ਮਤਲਬ ਧਰਮ ਆ ਨਾ, ਤੇ ਜਿਹੜਾ ਮੁਸਲਮਾਨ ਧਰਮ ਦਾ ਪ੍ਰਚਾਰ ਕਰਨਾ ਬੰਦ ਕਰ ਦਿੱਤਾ। ਉਹ ਰਾਜਾ ਫਿਰ ਆਪ ਸਤਿਗੁਰਾਂ ਤੋਂ ਉਹਦੇ ਕੋਲ ਚੱਲ ਕੇ ਆਉਂਦਾ, ਰੁਕਨੁਦੀਨ ਦੇ ਕੋਲ ਆਉਂਦਾ ਵੀ ਤੂੰ ਮਤਲਬ ਮੁਸਲਮਾਨ ਧਰਮ ਦਾ ਪ੍ਰਚਾਰ ਕਿਉਂ ਕਰਨਾ ਬੰਦ ਕਰ? ਉਹ ਕਹਿੰਦੇ ਵੀ ਮੈਂ ਤਾਂ ਕਰਕੇ ਬੰਦ ਕਰਤਾ, ਮੇਰਾ ਪੀਰ ਜਿਹੜਾ ਨਾ ਨਾਨਕ, ਉਹ ਸੱਚ ਦੱਸਦਾ, ਕਹਿੰਦਾ ਵੀ ਸਾਰੀ ਉਮਰ ਮੈਂ ਤਪੱਸਿਆ ਕਰਦਾ ਰਿਹਾ, ਮੈਨੂੰ ਕੁਝ ਪ੍ਰਾਪਤ ਨਹੀਂ ਹੋਇਆ। ਤੇ ਉਹਨਾਂ ਦੇ ਜਦੋਂ ਮੈਂ ਦਰਸ਼ਨ ਹੀ ਕੀਤੇ ਨੇ ਤਾਂ ਉਹਨਾਂ ਇੰਨਾ ਹੀ ਕਿਹਾ ਵੀ ਆਹ ਰੁਕਨਦੀਨ ਤੈਨੂੰ ਕਰਤਾਰ ਚੇਤਾ ਆਵੇ ਤੇ ਮੈਨੂੰ ਮੇਰੀ ਇਹ ਅਵਸਥਾ ਬਣ ਗਈ ਆ। ਜਦੋਂ ਇਹ ਸਾਰਾ ਕੁਝ ਹੋ ਜਾਂਦਾ ਨਾ, ਤੇ ਫੇਰ ਸੱਚਾਈ ਦੀ ਗੱਲ ਇਹ ਆ ਕਿ ਉਹ ਜਿਹੜਾ ਮੁਸਲਮਾਨ ਰਾਜਾ ਸੀ ਉਹਨੇ ਉਹਨੂੰ ਕਾਜੀ ਰੁਕਨਦੀਨ ਨੂੰ ਪਹਿਲਾਂ ਤੱਤੀ ਰੇਤ ਦੇ ਉੱਤੇ ਤੋਰਦੇ ਆ, ਫਿਰ ਉਹਨੂੰ ਕੋੜਿਆਂ ਦੀ ਸਜ਼ਾ ਦਿੰਦੇ ਆ, ਮਤਲਬ ਇੰਨੀਆਂ ਨੂੰ ਸਜ਼ਾ ਦਿੰਦੇ ਆ, ਉਹਦੀ ਸਾਰੀ ਜਾਇਦਾਦ ਜਿਹੜੀ ਆ ਜ਼ਬਤ ਕਰ ਲੈਂਦੇ ਆ। ਪਰ ਉਹ ਫੇਰ ਵੀ ਆਪਣੇ ਮਤਲਬ ਕਹਿੰਦਾ ਵੀ ਮੇਰਾ ਪੀਰ ਨਾਨਕ ਹੀ ਆ। ਜਿਹੜਾ ਧਿਆਨ ਨਾਲ ਗੱਲ ਨੂੰ ਸੁਣਨ ਵਾਲੀ ਜੇ, ਉਹਦੀ ਜਾਇਦਾਦ ਇੱਕ ਰਾਜੇ ਦੇ ਬਰਾਬਰ ਦੀ ਜਾਇਦਾਦ ਸੀ, ਉਹਦੀ ਸਾਰੀ ਜਾਇਦਾਦ ਖੋਹ ਲੈਂਦੇ ਆ, ਫਿਰ ਵੀ ਉਹ ਡੋਲਦਾ ਨਹੀਂ। ਫਿਰ ਉਹਨੂੰ ਤੱਤੀ ਰੇਤ ਤੇ ਸੱਤਰ ਡਿਗਰੀ ਟੈਂਪਰੇਚਰ ਹੋ ਜਾਂਦਾ ਅਰਬ ਦੇਸ਼ ਦੇ ਵਿੱਚ, ਤੱਤੀ ਰੇਤ ਦੇ ਉੱਤੇ ਤੋਰਦੇ ਆ, ਤਾਂ ਵੀ ਨਹੀਂ ਉਹ ਡੋਲਦਾ, ਤਾਂ ਵੀ ਆਂਦਾ ਨਹੀਂ ਮੇਰਾ ਪੀਰ ਨਾਨਕ ਹੀ ਆ। ਅਖੀਰ ਦੇ ਉੱਤੇ ਕੀ ਕਰਦੇ ਆ ਕਿ ਉਹਨੂੰ ਜ਼ਮੀਨ ਦੇ ਵਿੱਚ ਗੱਡ ਕੇ ਤੇ ਹਜ਼ਾਰ ਡੇਢ ਹਜ਼ਾਰ ਬੰਦਾ ਇਕੱਠਾ ਕਰਕੇ ਤੇ ਉਹ ਕਹਿੰਦੇ ਵੀ ਇਹਨੂੰ ਪੱਥਰ ਮਾਰ ਮਾਰ ਕੇ ਮਾਰ ਦਿਓ। ਤੇ ਉਹਨੂੰ ਅਖੀਰ ਦੇ ਉੱਤੇ ਜਿਹੜਾ ਉੱਥੋਂ ਦਾ ਕਾਜੀ ਜਿਹੜਾ ਹੁੰਦਾ, ਜਿਹੜਾ ਜਿਹਨੇ ਫਤਵਾ ਦੇਣਾ ਹੁੰਦਾ, ਉਹਨਾਂ ਨੂੰ ਪੁੱਛਦਾ ਕਾਜੀ ਰੁਕਨਦੀਨ ਵੀ ਤੇਰਾ ਫੈਸਲਾ ਕੀ ਆ। ਉਹਦੇ ਹੱਥ ਮਤਲਬ ਸਿਰਫ ਧੌਣ ਹੀ ਬਾਹਰ ਸੀ, ਬਾਕੀ ਸਾਰਾ ਜ਼ਮੀਨ ਦੇ ਵਿੱਚ ਗੱਡਿਆ। ਤੇ ਉਹ ਕਹਿੰਦਾ ਵੀ ਨਹੀਂ, ਮੈਂ ਅਰਬ ਦੇ ਲੋਕੋ ਤੁਹਾਨੂੰ ਇਹ ਗੱਲ ਕਹਿੰਦਾ, ਅੱਜ ਨਹੀਂ ਤੇ ਕੱਲ੍ਹ ਮੰਨ ਲਓ ਜੇ, ਪਰ ਜੇ ਤੁਸੀਂ ਕੋਈ ਮਤਲਬ ਬਹਿਸ਼ਤਾਂ ਦਾ ਸੁੱਖ ਲੈਣਾ ਜੇ, ਜੇ ਸੱਚੀ ਗੱਲ ਕਰਦੇ ਜੇ ਦਰਗਾਹ ਦੀ, ਤੇ ਉਹ ਜਿਹੜੀ ਗੱਲ ਨਾਨਕ ਪੀਰਾਂ ਦਾ ਉਹ ਸੱਚੀ ਆ, ਮੁਹੰਮਦ ਜਿਹੜਾ ਆਂਦਾ ਉਹ ਨਹੀਂ ਸੱਚੀ। ਤੇ ਫਿਰ ਉਹ ਉਸੇ ਵੇਲੇ ਉਹਨੇ ਸਰੀਰ ਜਿਹੜਾ ਆਪਣਾ ਧੌਣ ਥਾਂ ਸੁੱਟ ਦਿੰਦਾ। ਪਹਿਲਾ ਸ਼ਹੀਦ ਕਾਜੀ ਰੁਕਨਦੀਨ ਹੋਇਆ। ਵੇਖੋ ਸਾਡੇ ਗੁਰੂ ਦੀ ਕਿਰਪਾ। ਅੱਜ ਆਪਾਂ ਜਿੰਨੇ ਵੀ ਕੋਈ ਕਰਦੇ, ਕੋਈ ਮੈਨੂੰ ਤੇ ਹੈਰਾਨਗੀ ਹੁੰਦੀ ਆ, ਜਦੋਂ ਆਪਾਂ ਸੱਤ ਅੱਠ ਸਾਲ ਤੋਂ ਪਹਿਲਾਂ ਤੁਰੇ ਹਾਂ, ਸਾਨੂੰ ਬੜਾ ਦੁੱਖ ਹੁੰਦਾ ਸੀ ਕਿ ਇਹ ਆਪਾਂ ਕਿੱਥੇ ਚੱਲ ਗਏ, ਗੁਰੂ ਸਾਹਿਬਾਂ ਸਾਨੂੰ ਕੀ ਕੁਝ ਦਿੱਤਾ। ਤੇ ਮਤਲਬ ਹੁਣੇ ਭੱਟੀ ਸਾਹਿਬ ਨੇ ਦੱਸਿਆ ਕਿ ਜਿਹੜਾ ਮੁਸ਼ੱਰਫ ਸੀ ਪਾਕਿਸਤਾਨ ਦਾ ਰਾਸ਼ਟਰਪਤੀ, ਜੇ ਉਹ ਪਹਿਲੀ ਪੌੜੀ ਦਾ ਪਾਠ ਕਰਨਾ ਰਾਸ਼ਟਰਪਤੀ ਬਣ ਸਕਦਾ ਤੇ ਸਾਡੇ ਬੱਚੇ ਨਹੀਂ ਬਣ ਸਕਦੇ। ਸਿਰਫ ਇਹ ਹੈ ਨਾ ਵੀ ਸਾਡੇ ਕੋਲ ਬਹੁਤ ਕੁਝ ਆ, ਅਸੀਂ ਉਹਦੀ ਕਦਰ ਨਹੀਂ ਕਰਦੇ। ਤੇ ਮੈਂ ਤੇ ਤੁਹਾਡੇ ਤੋਂ ਅਸੀਂ ਤੁਹਾਡੇ ਤਾਂ ਦਰਸ਼ਨ ਮੇਲੇ ਇੱਥੇ ਕਰਨ ਆਏ ਹਾਂ ਵੀ ਚਲੋ ਇਹ ਭੱਟੀ ਸਾਹਿਬ ਨੂੰ ਪਹਿਲਾਂ ਹੋ ਕੇ ਗਏ ਸਨ, ਇਹ ਕਹਿੰਦੇ ਸੀ ਆਪਾਂ ਉੱਥੇ ਚੱਲੀਏ, ਸਤਿਗੁਰ ਕਿਰਪਾ ਕਰਨ। ਤੇ ਜੇ ਤੁਸੀਂ ਬੱਚੇ ਕੁਝ ਕਰੋ ਵਧੀਆ, ਆਪਾਂ ਆਪਣੇ ਧਰਮ ਦੇ ਵਾਸਤੇ ਪਰਪੱਕ ਹੋਈਏ। ਆਪਣੇ ਗੁਰੂ ਦੀ ਅਸੀਂ ਗੱਲ ਨਹੀਂ ਕਰਨੀ ਤੇ ਭਈਆਂ ਨੇ ਥੋੜ੍ਹੀ ਕਰ ਦੇਣੀ। ਕਿਸੇ ਬੰਦੇ ਨੂੰ ਕਹੋ ਜੇ ਉਹ ਕੋਈ ਗੁਰੂ ਨਾਨਕ ਨੂੰ ਧੰਨ ਕਹੇ ਨਾ, ਅਸੀਂ ਤੇ ਕਹਾਂਗੇ ਨਾ ਕਿਉਂਕਿ ਸਾਡੇ ਗੁਰੂ ਸਾਹਿਬ ਨੇ।
ਨਾ।
ਤੇ ਜੇ ਅਸੀਂ ਕਹਾਂਗੇ, ਲੋਕਾਂ ਨੂੰ ਵੀ ਦੱਸਾਂਗੇ ਵੀ ਸਾਡੇ ਗੁਰੂ ਸਾਹਿਬ ਨੇ ਆਹ ਕੀਤਾ। ਜੇ ਅਸੀਂ ਹੁਣ ਬਾਬਾ ਸੁੱਖਾ ਸਿੰਘ ਜੀ ਸ਼ਹੀਦ ਦੇ ਬਾਰੇ ਇਹਨਾਂ ਦੀ ਗੱਲ ਕਰਾਂਗੇ ਤੇ ਲੋਕਾਂ ਨੂੰ ਵੀ ਦੱਸਾਂਗੇ ਵੀ ਇਹ ਸਾਡੇ ਮਹਾਨ ਯੋਧੇ ਹੋਏ। ਕਿਸ ਤਰ੍ਹਾਂ ਇਹਨਾਂ ਮੱਸੇ ਰੰਗੜ ਦਾ ਸਿਰ ਵੇਖੋ, ਉਹਨੇ ਕੀ ਕੀਤਾ ਸੀ? ਹਰਿਮੰਦਰ ਸਾਹਿਬ ਦੇ ਵਿੱਚ ਮਰੇ ਹੋਏ ਘੋੜੇ, ਮਰੇ ਹੋਏ ਪਸ਼ੂ ਸਾਰੇ ਸੁੱਟ ਦਿੱਤੇ, ਇੱਥੋਂ ਤੱਕ ਕਿ ਜੁੱਤੀਆਂ ਤੱਕ ਹਰਿਮੰਦਰ ਸਾਹਿਬ ਸਰੋਵਰ ਵਿੱਚ ਸੁੱਟੀਆਂ, ਸਾਰਾ ਪੂਰ ਦਿੱਤਾ ਸੀ। ਤੇ ਅੰਦਰ ਜਿੱਥੇ ਅਸੀਂ ਮੱਥਾ ਟੇਕਣ ਜਾਂਦੇ ਉੱਥੇ ਕੰਜਰੀ ਨਚਾਉਂਦਾ ਸੀ, ਨਾਲ ਸ਼ਰਾਬ ਪੀਂਦਾ ਸੀ। ਤੇ ਪਹਿਰਾ ਪਤਾ ਕਿੱਡਾ ਲੱਗਾ ਸੀ ਵੀ ਮਤਲਬ ਹਰ ਇੱਕ ਚਾਰ ਗੇਟ ਸਨ, ਚਾਰਾਂ ਗੇਟਾਂ ਦੇ ਸੌ ਸੌ ਪੰਜਾਹ ਪੰਜਾਹ ਸਿਪਾਹੀ ਸੀ। ਤੁਸੀਂ ਦੇਖੋ ਵੀ ਇਨ ਇਨ ਇਹਨਾਂ ਸ਼ਹੀਦਾਂ ਦੀ ਕਿੰਨੀ ਕੁਰਬਾਨੀ ਹੋਈ ਜੀ। ਇਹ ਦੋ ਜਣੇ ਜਾ ਕੇ ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ, ਉਹਦਾ ਸਿਰ ਵੱਢ ਕੇ ਮੱਸੇ ਰੰਗੜ ਦਾ ਫਿਰ ਲੈ ਕੇ ਕਿੱਥੇ ਬੰਦਾ ਰਾਜਸਥਾਨ ਲੈ ਕੇ। ਇਹ ਕਿਤੇ ਕੋਈ ਛੋਟੀ ਜਿਹੀ ਗੱਲ? ਕਿਸੇ ਕੌਮ ਦੇ ਕੋਲ ਇਹੋ ਜਿਹਾ ਇਤਿਹਾਸ ਹੈ ਹੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਦੱਸੀਏ, ਜਦੋਂ ਸਾਡੇ ਬੱਚਿਆਂ ਨੂੰ ਦੱਸਿਆ ਜਾਏਗਾ ਤੇ ਉਹ ਕਦੀ ਵੀ ਕਿਸੇ ਬੰਨੇ ਕੋਈ ਬੰਦਾ ਸੋਚਣ ਵਾਲੀ ਗੱਲ ਹੀ ਨਹੀਂ ਕਰੇ। ਤੇ ਜੇ ਅਸੀਂ ਇਹ ਕਹੀਏ ਵੀ ਨਹੀਂ, ਆਹ ਨਾਲ ਦਾ ਬੰਦਾ ਨਾ ਉੱਥੇ ਪੀਰ ਦੇ ਮੱਥਾ ਟੇਕਣ ਚੱਲ ਗਿਆ ਈ ਤੇ ਸਾਨੂੰ ਨਹੀਂ ਲੱਗੇ, ਫਿਰ ਅਸੀਂ ਵੀ ਨਾਲ ਉਹਦੇ ਤੁਰ। ਜੇ ਕੋਈ ਸਾਡਾ ਨਾਲ ਦਾ ਗੁਆਂਢੀ ਉਹ ਮਤਲਬ ਸਾਡੇ ਸਿੱਖ ਧਰਮ ਨੂੰ ਛੱਡ ਕੇ ਦੂਸਰੇ ਧਰਮਾਂ 'ਚ ਚਲ ਜਾਂਦਾ, ਅਸੀਂ ਉਹਨੂੰ ਨਹੀਂ ਰੋਕਦੇ, ਅਸੀਂ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ, ਅਸੀਂ ਵੀ ਓਨੇ ਦੋਖੀ ਹਾਂ।
ਹੂੰ।
ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਖਾਲਸਾ ਪੰਥ ਸਾਜਿਆ ਸੀ, ਜਿਹੜੇ ਪਹਾੜੀ ਰਾਜੇ ਸਨ ਉਹ ਰਾਜਪੂਤ ਸਨ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮਹਾਰਾਜ ਅਸੀਂ ਰਾਜੇ ਤੁਹਾਡੇ ਸਿੱਖ ਬਣਨੇ ਆ, ਤੇ ਜਿਹੜੀਆਂ ਅਸੀਂ ਤੁਸੀਂ ਜਿਤਨੇ ਵੀ ਜੱਟ, ਤਰਖਾਣ, ਲੁਹਾਰ, ਜਿੰਨੀਆਂ ਵੀ ਇਹ ਜਾਤਾਂ ਸਨ ਨਾ, ਸਾਰੀਆਂ ਨੂੰ ਕੰਮੀ ਜਾਤਾਂ ਸਨ, ਕਿਉਂਕਿ ਇਹ ਹਰ ਕੋਈ ਬੰਦਾ ਕੰਮ ਕਰਦੇ ਸੀ।
ਭੈਣ ਜੀ ਬੈਠੋ।
ਤੇ ਇਹ ਜਦੋਂ ਜਦੋਂ ਇੰਨੀ ਗੱਲ ਹੋਈ, ਇਹੀ ਕੰਮ ਕਰਦੇ, ਕਹਿੰਦੇ ਤੁਸੀਂ ਇਹਨਾਂ ਕੰਮੀਆਂ ਨੂੰ ਨਾ ਅੰਮ੍ਰਿਤ ਛਕਾਓ, ਸਿਰਫ ਤੁਸੀਂ ਰਾਜਪੂਤ ਸਾਨੂੰ ਪਹਾੜੀ ਰਾਜਿਆਂ ਨੂੰ ਅੰਮ੍ਰਿਤ ਛਕਾਓ।
ਤੇ ਮਗਰਾਟ ਮਗਰਾਟ ਟੁੱਟ ਜੂਗੀ।
ਤੇ ਮਹਾਰਾਜ ਨੇ ਜੇ ਸਾਡੇ ਵਰਗੇ ਹੁੰਦੇ ਤੇ ਉਦਾਂ ਦਾ ਕਹਿ ਦੇਣਾ ਨਾ ਮੇਰੇ ਰਾਜੇ ਸਿੱਖ ਬਣ ਗਏ, ਤੇ ਮੈਨੂੰ ਕੀ ਲੋੜ ਪਈ ਬਹੁਤੀ ਗੱਲਾਂ ਕਰਨ ਦੀ? ਪਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਤੇ ਆਇਆ ਹੀ ਗਰੀਬਾਂ ਵਾਸਤੇ। ਹੁਣ ਅਸੀਂ ਜੇ ਕੋਈ ਬੰਦਾ ਆਏ, ਇਹਨੇ ਪੱਗ ਬੱਧੀ ਹੋਏ ਤੇ ਉਹ ਲੋਕੀ ਕਹਿਣਗੇ ਸਰਦਾਰ ਜੀ ਗੱਲ ਸੁਣਿਓ। ਜੇ ਬੰਦੇ ਵਾਲ ਕੱਟੇ ਹੋਣ, ਲੋਕੀ ਉਹਨੂੰ ਉਹਨੂੰ ਓਏ ਕਰਕੇ ਬੁਲਾਉਂਦੇ, ਉਹ ਕਹਿੰਦੇ ਸਰਦਾਰ ਜੀ ਗੱਲ ਸੁਣੋ। ਤੇ ਇਹ ਸੱਚਾਈ ਹੈ ਕਿ ਝੂਠ? ਇਹ ਸਾਨੂੰ ਬਾਰੇ ਨਹੀਂ। ਇਸ ਕਰਕੇ ਸਾਨੂੰ ਆਪਣੇ ਧਰਮ ਦੀ ਜਿਹੜੀ ਗੱਲ ਆ, ਆਪਣੇ ਗੁਰੂ ਸਾਹਿਬਾਂ ਦੀ ਗੱਲ ਆਪਣੇ ਬੱਚਿਆਂ ਨੂੰ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਡੀ ਖੋਲਿਓ ਮੜੀ।